ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਦੇ ਨਾਲ ਸ੍ਰੀ ਮੁਕਤਸਰ ਸਾਹਿਬ ਜੀ ਦਾ ਇਤਿਹਾਸ ਵਰਣਨ ਕਰਾਂਗੇ। ਜਦੋਂ ਸੰਮਤ ਸਤਾਰਾਂ ਸੌ ਚਾਰ ਵਿੱਚ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਰੱਖਿਆ ਸੀ, ਉਸ ਸਮੇਂ ਸਿੰਘਾਂ ਦਾ ਅੰਨ ਪਾਣੀ ਬੰਦ ਹੋਣ ਕਾਰਨ ਸਿੰਘ ਕਾ ਦਰਖਤ ਤੇ ਪੱਤੇ ਤੇ ਛਿੱਲੜਾਂ ਖਾ ਕੇ ਗੁਜ਼ਾਰਾ ਕਰਦੇ ਸਨ। ਇਸ ਹਾਲਾਤ ਨੂੰ ਦੇਖ ਕੇ ਕੁਝ ਮਾਝੇ ਦੇ ਸਿੰਘਾਂ ਨੇ ਗੁਰੂ ਜੀ ਪਾਸ ਨਾ ਰਹਿਣ ਦੀ ਸਲਾਹ ਕੀਤੀ, ਜਿਨ੍ਹਾਂ ਦੀ ਅਗਵਾਈ ਸਰਦਾਰ ਮਹਾ ਸਿੰਘ ਜੀ ਕਰ ਰਿਹਾ ਸੀ। ਸਾਰੇ ਸਿੰਘਾਂ ਵਿੱਚੋਂ ਚਾਲੀ ਸਿੰਘਾਂ ਨੇ ਇੱਕ ਪੱਤਰ ਤੇ ਦਸਤਖਤ ਕਰਕੇ ਔਰ ਅੰਗੂਠੇ ਲਾ ਦਿੱਤੇ। ਉਸ ਪੱਤਰ ਉੱਤੇ ਇਸ ਤਰ੍ਹਾਂ ਲਿਖਿਆ ਸੀ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਇਹ ਪੱਤਰ ਬੇਦਾਵੇ ਦੇ ਰੂਪ ਵਿੱਚ ਲਿਖ ਕੇ ਗੁਰੂ ਜੀ ਨੂੰ ਦੇ ਆਏ। ਜਦੋਂ ਉਹ ਆਪਣੇ ਆਪਣੇ ਪਿੰਡ ਆਏ ਤਾਂ ਲੋਕਾਂ ਨੇ ਉਹਨਾਂ ਨੂੰ ਲਾਹਨਤਾਂ ਪਾਈਆਂ ਤੇ ਉਹ ਬਹੁਤ ਹੀ ਸ਼ਰਮਿੰਦੇ ਹੋਏ। ਇੰਨੇ ਨੂੰ ਇੱਕ ਮਾਤਾ ਜੀ ਜੋ ਝਬਾਲ ਦੇ ਰਹਿਣ ਵਾਲੇ ਸਨ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਮਾਤਾ ਭਾਗ ਕੌਰ ਜੀ ਆਉਂਦਾ ਹੈ, ਉਹਨਾਂ ਨੇ ਉਹਨਾਂ ਸਿੰਘਾਂ ਨੂੰ ਕਿਹਾ ਕਿ ਤੁਸੀਂ ਗਲਤੀ ਤਾਂ ਬਹੁਤ ਬੜੀ ਕਰਕੇ ਆਏ ਹੋ, ਪਰ ਹੁਣ ਪਛਤਾ ਰਹੇ ਹੋ। ਘਬਰਾਓ ਨਾ, ਮੈਂ ਤੁਹਾਨੂੰ ਗੁਰੂ ਜੀ ਤੋਂ ਜ਼ਰੂਰ ਬਖਸ਼ਾਵਾਂਗੀ। ਚੱਲੋ, ਤੁਸੀਂ ਮੇਰੇ ਨਾਲ ਚੱਲੋ। ਜਦੋਂ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਜ਼ਿਲ੍ਹੇ ਵਿੱਚ ਪਹੁੰਚੇ ਤਾਂ ਖਦਰਾਣੇ ਦੀ ਤਰ੍ਹਾਂ ਢਾਬ ਕੋਲ ਪਹੁੰਚੇ ਤਾਂ ਮੁਗਲਾਂ ਦੀ ਫੌਜ ਦਸ ਹਜ਼ਾਰ ਦੇ ਕਰੀਬ ਉਹਨਾਂ ਨੂੰ ਘੇਰਾ ਪਾ ਲਿਆ ਤੇ ਸਿੰਘਾਂ ਨੇ ਮੁਗਲਾਂ ਦੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਤੇ ਬਹੁਤ ਨੁਕਸਾਨ ਕੀਤਾ। ਉਸੇ ਉਸੇ ਲੜਾਈ ਦੇ ਦੌਰਾਨ ਸਿੰਘ ਸ਼ਹੀਦੀਆਂ ਪਾ ਗਏ। ਮਾਤਾ ਭਾਗ ਕੌਰ ਜੀ ਬਹੁਤ ਜ਼ਖਮੀ ਹੋ ਗਏ ਸਨ। ਗੁਰੂ ਜੀ ਨੇ ਇਹ ਸਭ ਆਪਣੇ ਅੱਖੀਂ ਵੇਖਿਆ। ਉਸ ਤੋਂ ਬਾਅਦ ਗੁਰੂ ਜੀ ਗੁਰੂ ਜੀ ਸ਼ਹੀਦਾਂ ਦੇ ਕੋਲ ਗਏ ਤੇ ਉਹਨਾਂ ਨੂੰ ਵੀਹ ਹਜ਼ਾਰੀ, ਦਸ ਹਜ਼ਾਰੀ, ਪੰਜ ਹਜ਼ਾਰੀ ਕਹਿ ਕੇ ਨਵਾਜਿਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਮਹਾ ਸਿੰਘ ਦੇ ਕੋਲ ਪਹੁੰਚੇ ਤਾਂ ਉਹ ਅਜੇ ਸਹਿਕ ਰਿਹਾ ਸੀ। ਗੁਰੂ ਜੀ ਨੇ ਕਿਹਾ ਕਿ ਅਸੀਂ ਤੈਨੂੰ ਜ਼ਿੰਦਗੀ ਬਖਸ਼ ਦਿੰਦੇ ਹਾਂ, ਪਰ ਮਹਾ ਸਿੰਘ ਨੇ ਕਿਹਾ, ਗੁਰੂ ਜੀ ਨੂੰ ਬੇਨਤੀ ਕੀਤੀ ਕਿ ਜੋ ਅਸੀਂ ਲਿਖ ਕੇ ਦੇ ਆਏ ਸੀ ਉਹ ਬੇਦਾਵਾ ਪਾੜ ਦਿਓ, ਜੋ ਕਿ ਗੁਰੂ ਜੀ ਨੇ ਉਹ ਸਾਂਭ ਕੇ ਰੱਖਿਆ ਹੋਇਆ ਸੀ। ਗੁਰੂ ਜੀ ਨੇ ਮਹਾ ਸਿੰਘ ਦੇ ਸਾਹਮਣੇ ਉਹ ਬੇਦਾਵਾ ਪਾੜ ਦਿੱਤਾ ਤੇ ਉਸੇ ਸਮੇਂ ਮਹਾ ਸਿੰਘ ਸ਼ਹੀਦੀ ਪਾ ਗਿਆ।
ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਭਾਗ ਕੌਰ ਦੇ ਵੀ ਜ਼ਖਮਾਂ ਦੇ ਮਰਹਮ ਪੱਟੀ ਆਪ ਕੀਤੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਉਹਨਾਂ ਚਾਲੀ ਸਿੰਘਾਂ ਦਾ ਸੰਸਕਾਰ ਆਪਣੇ ਹੱਥੀਂ ਉਸ ਜਗ੍ਹਾ ਤੇ ਕੀਤਾ ਤੇ ਚਾਲੀ ਮੁਕਤੇ ਹੋਣ ਦਾ ਵਰ ਵਰਦਾਨ ਦਿੱਤਾ ਤੇ ਉਹਨਾਂ ਦੇ ਨਾਮ ਪਰ ਉਸ ਜਗ੍ਹਾ ਅੱਜ ਸ੍ਰੀ ਮੁਕਤਸਰ ਸਾਹਿਬ ਸੁਸ਼ੋਭਿਤ ਹੈ ਔਰ ਉਸ ਦੀ ਯਾਦ ਵਿੱਚ ਹਰ ਸਾਲ ਮਾਘੀ ਦੇ ਸਮੇਂ ਉਸ ਥਾਂ ਮੇਲਾ ਲੱਗਦਾ ਹੈ, ਜਿਸ ਨੂੰ ਅੱਜ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।